ਲੜਾਈ ਹੋਣ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਆਇਆ ਜੀ, ਨਾਲ ਹੋਰ ਬੰਦੇ ਸੀ ਉਹਨਾਂ ਦੇ ਪਿੰਡ ਦੇ ਸੀ। ਮੈਡਮ ਨੂੰ ਪੁੱਛਿਆ, ਮੈਂ ਕਿਹਾ ਜੀ ਸਕੂਲ ਦੇ ਵਿੱਚ ਲੜਾਈ ਹੋਈ ਆ, ਤੁਹਾਡਾ ਇੱਥੇ ਤੁਸੀਂ ਰੋਕਣਾ ਸੀ ਇਹਨਾਂ ਨੂੰ ਵੀ ਇੰਨਾ ਕੁੱਟਮਾਰ ਹੋਈ ਜਾਂਦੀ ਹੈ। ਮੈਡਮ ਕਹਿੰਦੀ ਸਾਡੇ ਨਾਲ ਤੁਸੀਂ ਕਾਹਦੀ ਨਜ਼ਰ ਤੇ ਸਕੂਲ ਦੇ ਵਿੱਚ ਲੜਾਈ ਹੋਈ ਨਹੀਂ। ਮੈਡਮ ਨੇ ਸਿੱਧਾ ਹੀ ਜਵਾਬ ਦਿੱਤਾ ਸਾਨੂੰ। ਮੈਂ ਕਿਹਾ ਵੀ ਥਾਣੇ ਫੋਨ ਕਰ ਦਿਓ। ਆਂਹਦੀ ਨਹੀਂ, ਮੈਂ ਫਿਰ ਜਦੋਂ ਮੈਂ ਆਇਆ ਉਦੋਂ ਬਾਅਦ ਥਾਣੇ ਫੋਨ ਕੀਤਾ, ਫਿਰ ਇੱਥੇ ਧਰਨਾ ਲੱਗ ਗਿਆ ਬਾਹਰ, ਫਿਰ ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਨੇ ਵੀਡੀਓ ਲਈਆਂ ਮੈਡਮ ਕੋਲੋਂ। ਸਕੂਲ ਦੇ ਵਿੱਚ ਅੰਦਰ ਕਾਪੇ ਪਏ, ਸੱਟਾਂ ਪਈਆਂ, ਬ- ਬੱਚਿਆਂ ਦੇ ਅੰਦਰ ਬਿਠਾਈ ਰੱਖੇਗਾ। ਫਿਰ ਉਹ ਆਏ ਤੇ ਫਿਰ ਪੁਲਿਸ ਪ੍ਰਸ਼ਾਸਨ ਨੇ ਜਾ ਕੇ ਬੱਚੇ ਹਸਪਤਾਲ ਦਾਖਲ ਕਰਾਏ ਸ਼ਾਮ ਨੂੰ ਪੰਜ ਵਜੇ।
ਨਹੀਂ, ਜਿਹੜੀ ਸੀਸੀਟੀਵੀ ਸਕੂਲ ਦੇ ਅੰਦਰ ਦੀ ਹੈ ਜੀ?
ਅੰਦਰ ਹਾਂਜੀ ਹਾਂਜੀ, ਅੰਦਰ ਦੀ ਲੜਾਈ ਹੋਈ ਹੈ, ਅੰਦਰ ਹੋਈ ਹੈ।
ਨਾ ਨਾ, ਇਹ ਚੱਲੂਗਾ ਜੀ, ਮੈਂ ਆਉਣਾ ਬਸ ਦਸ ਪੰਦਰਾਂ ਮਿੰਟਾਂ 'ਚ।
ਮੈਡਮ ਨੇ ਸਾਨੂੰ ਸਕੂਲ ਦੇ ਸਾਰਾ ਸਟਾਫ ਕਹੀ ਅੰਦਰ ਲੜਾਈ ਹੋਈ ਹੈ, ਮੈਡਮ ਨੇ ਉਹਨਾਂ ਦੇ ਪ੍ਰੈਸ਼ਰ ਪਾਇਆ ਤੁਸੀਂ ਇਹ ਗੱਲ ਨਹੀਂ ਕਹਿਣੀ ਅੰਦਰ ਲੜਾਈ ਹੋਈ ਹੈ,
ਪ੍ਰਸ਼ਾਸਨ ਆਇਆ ਸੀ, ਆਈ ਜਾਂਦਾ ਦਸ ਮਿੰਟਾਂ 'ਚ ਆ ਕੇ ਦੱਸਦੇ ਆ।
ਠੀਕ ਹੈ ਜੀ,
ਲੜਾਈ ਬਾਹਰ ਹੋਈ ਹੈ, ਇਹ ਗੱਲ ਕਹੋ। ਸਕੂਲ ਦੀ ਛੁੱਟੀ ਟਾਈਮ ਤੋਂ ਬਾਅਦ ਹੋਈ ਹੈ, ਹਾਲਾਂਕਿ ਸਕੂਲ ਲੱਗੇ ਦੇ ਵਿੱਚ ਲੜਾਈ ਹੋਈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਧਰਨਾ ਜਿਹੜਾ
ਮਾਮਲਾ ਜੀ ਸਕੂਲ ਦਾ ਸੀ, ਸਕੂਲ ਦੇ ਵਿੱਚ ਅੰਦਰ ਲੜਾਈ ਹੋਈ ਬੱਚਿਆਂ ਦੀ, ਬੱਚਿਆਂ ਦੇ ਅੰਦਰ ਜਾ ਕੇ ਕਾਪੇ ਮਾਰੇ। ਇੱਥੋਂ ਲੋਕਲ ਪਿੰਡਾਂ ਦੇ ਮੁੰਡੇ ਆ, ਇੱਕ ਇੱਥੇ ਚੇਅਰਮੈਨ, ਸਾਬਕਾ ਚੇਅਰਮੈਨ ਹੈ ਸਕੂਲ ਦੀ, ਉਹਦਾ ਮੁੰਡਾ ਪੜ੍ਹਦਾ ਅਨਮੋਲ, ਉਹਨੇ ਮੁੰਡੇ ਸੱਦੇ ਅੰਦਰ, ਮੁੰਡਿਆਂ ਦੇ ਸੱਟਾਂ ਮਾਰੀਆਂ ਜੀ। ਇਸ ਕਰਕੇ ਪ੍ਰਿੰਸੀਪਲ ਕਹਿ ਰਹੀ ਹੈ ਅੰਦਰ ਲੜਾਈ ਨਹੀਂ ਹੋਈ, ਤੇ ਪ੍ਰਿੰਸੀਪਲ ਨੇ ਇੱਥੇ ਮੰਡੀਰ ਆ ਕੇ ਖੜ੍ਹਦੀ ਸੌ ਸੌ ਬੰਦਾ, ਅੱਜ ਤੱਕ ਇੱਕ ਵੀ ਕਾਰਵਾਈ ਨਹੀਂ ਕਰਾਈ। ਆਹ ਦੋ ਤਿੰਨ ਮਹੀਨੇ ਪਹਿਲਾਂ ਦੀ ਦਰਖਾਸਤ ਹੈ, ਥਾਣੇ ਵੀ ਦਰਖਾਸਤ ਦਿੱਤੀ, ਪਰ ਕੋਈ ਕਾਰਵਾਈ ਨਹੀਂ। ਮੁੰਡੇ ਦੇ ਸੱਟਾਂ ਵੱਜੀਆਂ, ਮੁੰਡੇ ਦੇ ਸੱਟਾਂ ਵੱਜੀਆਂ, ਪਰ ਕੋਈ ਕਾਰਵਾਈ ਨਹੀਂ। ਹੁਣ ਮੁੰਡਿਆਂ ਦੇ ਸੱਟਾਂ ਵੱਜੀਆਂ, ਮਾਰ ਹੀ ਦੇਣੇ ਸੀ ਮੁੰਡੇ ਤਾਂ, ਮਸਾਂ ਬਚੇ ਆ ਵਿਚਾਰੇ। ਹਸਪਤਾਲ ਉਹਨੂੰ ਘਰ ਵਾਲੇ ਖੋਹ ਕੇ ਲੈ ਗਏ, ਇੱਥੋਂ ਕਿਡਨੈਪ ਕਰਕੇ ਗਏ ਸਕੂਲ ਦੇ ਵਿੱਚੋਂ ਮੁੰਡਿਆਂ ਨੂੰ, ਪਰ ਮੈਡਮ ਨੇ ਕੋਈ ਕਾਰਵਾਈ ਨਹੀਂ ਕਰਾਈ। ਇੱਥੇ ਬੱਚੀਆਂ ਪੜ੍ਹਦੀਆਂ ਨੇੜੇ ਪਿੰਡਾਂ ਦੀਆਂ ਸਾਰੀਆਂ, ਕਿਸੇ ਗੁੜੀਆਂ ਨੂੰ ਕੱਲ੍ਹ ਨੂੰ ਲੈ ਜਾਂਦੇ ਆ ਕਿਡਨੈਪ ਕਰਕੇ, ਤੇ ਪ੍ਰਿੰਸੀਪਲ ਦੀ ਕੋਈ ਜਵਾਬਦੇਹੀ ਨਹੀਂ।
ਇਹ ਵਾਕਿਆ ਕਦੋਂ ਦਾ ਸੀਗਾ ਜੀ ਜਿਹੜਾ ਹੋਇਆ?
ਇਹ ਤਿੰਨ ਤਿੰਨ ਚਾਰ ਦਿਨ ਪਹਿਲਾਂ ਦਾ ਵਾਕਿਆ ਜੀ, ਤੇ ਪੁਲਿਸ ਨੇ ਬਹੁਤ ਵਧੀਆ ਕਾਰਵਾਈ ਕੀਤੀ ਹੈ, ਪਰ ਪ੍ਰਿੰਸੀਪਲ ਮੈਡਮ ਨੇ ਇੱਕ ਪਰਸੈਂਟ ਵੀ ਸਪੋਰਟ ਨਹੀਂ ਕੀਤੀ ਬੱਚਿਆਂ ਦੀ ਵੀ ਸਕੂਲ ਦੇ ਵਿੱਚੋਂ ਕਿਡਨੈਪਿੰਗ ਹੋਈ ਹੈ, ਕਿਉਂ ਹੋਈ ਹੈ, ਕਿਵੇਂ ਹੋਈ ਹੈ। ਪ੍ਰਿੰਸੀਪਲ ਦੇ ਖਿਲਾਫ ਧਰਨਾ ਇਹ ਜੀ।
ਕਿੰਨੇ ਪਿੰਡਾਂ ਦਾ ਜਾਂ ਕਿੰਨੇ ਹੈਗਾ ਧਰਨਾ ਜਿਹੜਾ ਆਪਾਂ ਕਹਿ ਸਕਦੇ ਹਾਂ?
ਇਹ ਜੀ ਨੇੜੇ ਨੇੜੇ ਪਿੰਡਾਂ ਦੇ ਜਿੰਨੇ ਬੱਚੇ ਪੜ੍ਹਦੇ ਆ, ਛੋ ਵਾਲਾ ਹੋ ਗਿਆ, ਚਿਮਨੇ ਵਾਲਾ ਹੋ ਗਿਆ, ਜੋੜਕੀ ਹੋ ਗਈ, ਵਨ ਵਾਲਾ ਹੋ ਗਿਆ, ਓਝਾਂ ਵਾਲੀ ਹੋ ਗਈ, ਨੇੜੇ ਨੇੜੇ ਪਿੰਡ ਚੱਕ ਪੱਕੀ ਹੋ ਗਈ, ਸਾਰੇ ਪਿੰਡਾਂ ਦਾ ਧਰਨਾ ਜੀ।
ਨਹੀਂ, ਜਦੋਂ ਪੁਲਿਸ ਨੇ ਕਾਰਵਾਈ ਕਰਤੀ, ਹੁਣ ਇਹ ਧਰਨੇ ਦੀ ਫਿਰ ਕਿਉਂ ਲੋੜ ਪਈ?
ਹੁਣ ਫਿਰ ਮੰਡੀਰ ਇੱਥੇ ਖੜਦੀ ਸੌ ਸੌ ਬੰਦਾ ਆ ਕੇ, ਇੱਕ ਵੀ ਬੰਦਾ ਅਰੈਸਟ ਨਹੀਂ ਕੀਤਾ।
ਮੈਡਮ ਨੇ ਮੁਕਰਨ
ਜਾਂ ਤਾਂ ਕੋਈ ਬੰਦਾ ਅਰੈਸਟ ਕੀਤਾ ਨਾ, ਤਿੰਨ ਸੌ ਸੱਤ ਦਾ ਪਰਚਾ ਬੰਦਾ, ਕਿਡਨੈਪਿੰਗ ਦਾ ਪਰਚਾ ਬਣਦਾ ਸੀ, ਉਹ ਪਰਚੇ ਕਰਕੇ ਬੰਦੇ ਨੂੰ ਅਰੈਸਟ ਤਾਂ ਕਰਨਾ। ਉਹ ਬੰਦੇ ਹਜੇ ਘਰੇ ਫਿਰਦੇ ਆ।
ਹੂੰ।
ਮੁੰਡਿਆਂ ਦੇ ਪਿਓਾਂ ਨੇ ਆ ਕੇ ਇੱਥੇ ਜਵਾਕਾਂ ਦੇ ਸੱਟਾਂ ਮਾਰੀਆਂ। ਮੁੰਡਿਆਂ ਦੇ ਪਿਓਾਂ ਦਾ ਕੀ ਮਤਲਬ ਸਕੂਲ ਦੇ ਵਿੱਚ ਆ ਕੇ ਸੱਟਾਂ ਮਾਰਨ ਦਾ? ਇੱਕ ਲੱਖਾ ਸੀ, ਇੱਕ ਕੋਈ ਸਿੰਧੂ ਸਿੰਧੂ ਇੱਥੋਂ ਦੇ ਚਿਮਨੇ ਵਾਲੇ ਦੇ।
ਠੀਕ ਹੈ ਜੀ।
ਉਹਨਾਂ ਨੇ ਮੁੰਡਿਆਂ ਦੇ ਆਪ ਸੱਟਾਂ ਕਾਪੇ ਮਾਰੇ ਆ ਕੇ। ਮੁੰਡਿਆਂ ਨੇ ਮਾਫੀ ਵੀ ਸਕੂਲ ਦੇ ਵਿੱਚ ਮੰਗਦੇ ਆ, ਸਾਡੇ ਕੋਲੇ ਵੀਡੀਓ ਸਾਰਾ ਕੁਝ ਸਕੂਲ ਦੇ ਅੰਦਰ ਦਾ।
ਠੀਕ ਹੈ ਜੀ।
ਪਰ ਪ੍ਰਸ਼ਾਸਨ ਮੈਡਮ ਕਹਿ ਰਹੀ ਹੈ ਵੀ ਆਹ ਮੇਰੇ ਕੋਲੇ ਲੜਾਈ ਨਹੀਂ ਹੋਈ।
ਆ ਸਕੂਲ ਦੀ ਵੀਡੀਓ ਬਣੀ। ਕੀ ਸੀ ਲੜਾਈ ਦੀ? ਲੜਾਈ ਹੋਈ ਕਿੱਥੇ ਹੈ ਜੀ ਤੇ ਤੁਹਾਡੇ ਤ- ਖਿਲਾਫ ਇਹ ਧਰਨਾ ਕਿਉਂ ਲਗਾਇਆ?
ਲੜਾਈ ਤਾਂ ਬਾਹਰ ਹੋਈ ਸੀ।
ਜੀ।
ਰਿਸੈਸ ਟਾਈਮ ਕਰਨ ਲੱਗੇ ਨੇ, ਰਿਸੈਸ ਓਵਰ ਹੋਈ ਹੈ, ਉਸ ਤੋਂ ਬਾਅਦ ਲੜਦੇ ਲੜਦੇ ਬੱਚੇ ਆਏ ਤੇ ਸਾਨੂੰ ਤਾਂ ਉਦੋਂ ਪਤਾ ਚੱਲਿਆ।
ਠੀਕ ਹੈ। ਠੀਕ ਹੈ।
ਤੇ ਉਦੋਂ ਸਾਡੇ ਸਟਾਫ ਨੇ ਉਹਨਾਂ ਨੂੰ ਛੁਡਵਾਇਆ, ਉਹਨਾਂ ਨੂੰ ਬੱਚਿਆਂ ਨੂੰ ਤੇ ਉਹਨਾਂ ਨੂੰ ਵੀ ਕਿਹਾ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ, ਤੇ ਬੱਚਿਆਂ ਨੂੰ ਵੀ ਮੱਲਮ ਪੱਟੀ ਕਰਵਾ ਕਰਕੇ ਪਾਣੀ ਪੂਣੀ ਉਹਨਾਂ ਨੂੰ ਪੁੱਛਿਆ, ਫੋਨ ਨੰਬਰ ਵਗੈਰਾ ਪੁੱਛੇ ਬੱਚਿਆਂ ਦੇ। ਸਾਡੇ ਸਟਾਫ ਨੇ ਸਾਰੇ।
ਅਸੈਸ ਤੋਂ ਅਹ, ਜਿਹੜੀ ਹਾਫ ਟਾਈਮ ਕਿ ਫੁੱਲ ਟਾਈਮ ਜਿਹੜੀ?
ਸਰ, ਗਿਆਰਾਂ ਚਾਲੀ ਦੇ ਹਾਫ, ਮਤਲਬ ਉਹਨਾਂ ਦੀ ਛੁੱਟੀ ਹੁੰਦੀ ਨਾ ਬੱਚਿਆਂ ਨੂੰ, ਉਹ ਬਾਹਰ ਚਲੇ ਗਏ।
ਠੀਕ ਹੈ। ਠੀਕ ਹੈ।
ਤੇ ਉਸ ਐਜ਼ ਯੂਜੂਅਲ ਟੀਚਰ ਖਾਣਾ ਖਾਣ ਲੱਗ ਗਏ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਦੋਂ ਰਿਸੈਸ ਬੰਦ ਹੋਈ ਹੈ ਨਾ, ਉਦੋਂ ਅੰਦਰ ਆਏ ਨੇ, ਉਦੋਂ ਸਾਨੂੰ ਪਤਾ ਚੱਲਿਆ ਕਿ ਲੜਾਈ ਹੋਈ, ਤੇ ਉਦੋਂ ਛੁਡਵਾਇਆ ਛੁਡਵਾਇਆ ਇਹਨਾਂ ਨੂੰ।
ਹਾਂਜੀ। ਠੀਕ ਹੈ।
ਸੱਟਾਂ ਵੀ ਲੱਗੀਆਂ ਜੀ ਬੱਚਿਆਂ ਦੇ?
ਸੱਟਾਂ ਉਹਨਾਂ ਦੇ ਪੱਟੀ ਪੁੱਟੀ ਕੀਤੀ ਹੋਈ, ਉਹ ਬਾਹਰੋਂ ਲੜਦੇ ਲੜਦੇ ਆਏ।
ਠੀਕ ਹੈ। ਨਹੀਂ, ਅੰਦਰ ਉਹਨਾਂ ਨੇ ਮਾਰਕੁੱਟ ਕੀਤੀ ਸਕੂਲ ਦੇ ਕੈਂਪਸ 'ਚ?
ਕੋਈ ਵਜ੍ਹਾ?
ਸਾਡੇ ਟੀਚਰ ਨੇ ਛੁਡਵਾਇਆ, ਜਿਵੇਂ ਅਹ ਉਹਨਾਂ ਦੇ ਮਗਰ ਮਗਰ ਭੱਜਦੇ ਆਏ ਆ, ਸਾਡੇ ਟੀਚਰ ਨੇ ਛੁਡਵਾਇਆ ਸਭ ਨੇ ਤੇ ਉਹਨਾਂ ਨੂੰ ਪਾਣੀ ਪੂਣੀ ਪਿਲਾਇਆ, ਬੱਚੇ ਨੂੰ ਬਿਠਾਇਆ ਸਭ ਨੇ।
ਠੀਕ ਠੀਕ ਹੈ। ਠੀਕ ਹੈ।
ਮੈਡਮ, ਵਜ੍ਹਾ ਕੀ ਸੀ?
ਸਰ, ਵਧੀਆ ਸਾਨੂੰ ਤਾਂ ਪਤਾ ਹੀ ਨਹੀਂ ਜੀ, ਸਾਨੂੰ ਪਤਾ ਹੁੰਦਾ ਤਾਂ ਅਸੀਂ ਅਹ, ਬੱਚਿਆਂ ਨੂੰ ਨਾ ਕਹਿੰਦੇ, ਪਹਿਲੇ ਸਮਝਾਉਂਦੇ ਕਿ ਕੀ ਗੱਲ ਹੈ, ਸਾਨੂੰ ਤਾਂ ਉਹਨਾਂ ਦੱਸਿਆ ਹੀ ਨਹੀਂ।
ਬਾਹਰ ਧਰਨੇ ਵਾਲੇ ਜਿਹੜੇ ਉਹ ਦੋਸ਼ ਲਗਾ ਰਹੇ ਸੀ ਕਿ ਇੱਥੇ ਜਿਹੜਾ ਬਹੁਤ ਹਰ ਰੋਜ਼ ਜਿਹੜਾ ਹਜੂਮ ਅਹ, ਬੱਚਿਆਂ ਦਾ ਇੱਥੇ ਬਾਹਰ ਲੱਗਿਆ ਹੁੰਦਾ ਹੈ ਤੇ
ਬਾਹਰ ਖੜਦਾ ਹੈ।
ਨਹੀਂ
ਪ੍ਰਿੰਸੀਪਲ ਮੈਡਮ ਜਿਹੜਾ ਉਹ- ਉਹਨਾਂ ਨੂੰ ਰੋਕਦੇ ਨਹੀਂਗੇ।
ਨਹੀਂ, ਕਦੇ ਵੀ ਨਹੀਂ ਹੁੰਦਾ ਸਰ। ਪਲੱਸ ਵਨ ਟੂ ਦੇ ਬੱਚੇ ਜਾਣਗੇ, ਪਹਿਲੇ ਕੁੜੀਆਂ ਨੂੰ ਦਸ ਮਿੰਟ ਪਹਿਲੇ ਕੁੜੀਆਂ ਨੂੰ ਛੁੱਟੀ ਕਰਦੇ ਨੇ, ਫਿਰ ਮੁੰਡਿਆਂ ਨੂੰ ਕਰਦੇ ਆ।
ਠੀਕ ਹੈ।
ਈਵਨ ਕਿ ਸਾਡੇ ਤਿੰਨ ਚਾਰ, ਮਤਲਬ ਜਿਵੇਂ ਸਵੀਪਰ ਹੈ ਸਾਡੇ, ਦੂਸਰੇ ਹੋਰ ਵੀ ਦੋ ਤਿੰਨ ਜਣੇ, ਇੱਕ ਅਸੀਂ ਵੈਸੇ ਗੇਟ ਤੇ ਆਂਟੀ ਰੱਖੀ ਹੋਈ, ਸਭ ਹੁੰਦੇ ਨੇ। ਉਹ ਸਵੀਪਰ ਨੂੰ ਤੇ ਮੈंने ਕਿਹਾ ਜੇ ਕੋਈ ਬੱਚੇ ਇਕੱਠੇ ਹੁੰਦੇ ਉਹਨੂੰ ਫੋਟੋ ਖਿੱਚ ਲਿਆ ਕਰੋ, ਆਪੇ ਡਰ ਕੇ ਭੱਜ ਜਾਣਗੇ। ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ ਸਰ।
ਨਹੀਂ, ਕਦੇ ਤੁਸੀਂ ਉਹ ਇਹਦੇ ਬਾਰੇ ਕਦੇ ਪੁਲਿਸ ਨੂੰ ਜਾਂ ਪੰਚਾਇਤ ਨੂੰ?
ਸਰ, ਹੋਇਆ ਹੀ ਨਹੀਂ ਸਾਡੇ ਨਾਲ ਇਸ ਤਰ੍ਹਾਂ ਕਦੇ।
ਨਹੀਂ, ਜਿੱਦਾਂ ਉਹ ਦੱਸ ਰਹੇ ਆ ਵੀ ਜਿਹੜੇ ਆਊਟਸਾਈਡਰ ਖਲੋਂਦੇ ਆ ਬਾਹਰ, ਕਦੇ ਉਹਨਾਂ ਬਾਰੇ ਇਨਫੋਰਮ ਕੀਤਾ ਤੁਸੀਂ?
ਹਾਂਜੀ ਸਰ, ਆਊਟਸਾਈਡਰ ਦੇਖੋ, ਕੋਈ ਤਾਂ ਆਪਣੀ ਬੱਚੀ ਨੂੰ ਲੈਣ ਆਉਂਦਾ ਪੈਂਦਾ, ਕੋਈ ਭੈਣ ਨੂੰ ਲੈਣ ਆਉਂਦਾ, ਫਿਰ ਹੁਣ ਸਾਨੂੰ ਤਾਂ ਨਹੀਂ ਨਾ ਪਤਾ, ਸਾਡੇ ਕੋਲੋਂ ਤਾਂ ਚਲੇ ਜਾਂਦੇ ਨੇ, ਪਰ ਇਸ ਤਰ੍ਹਾਂ ਤਾਂ ਨਹੀਂ ਹੋਇਆ ਸਰ।
ਓਕੇ। ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜੀ ਉਸ ਦਿਨ ਲੜਾਈ ਹੋਈ ਹੈ ਜੀ, ਉਹਦੇ ਉਹਦੇ ਸਬੰਧ 'ਚ ਵੀ ਉਹ ਕਹਿੰਦੇ ਵੀ ਪ੍ਰਿੰਸੀਪਲ ਮੈਡਮ ਨੇ ਜਿਹੜਾ ਉਹ ਪੁਲਿਸ ਨੂੰ ਕੋਈ ਇਨਫੋਰਮ ਨਹੀਂ ਕੀਤਾ।
ਸਰ, ਅਸੀਂ ਬਹੁਤ ਫੋਨ ਕੀਤੇ ਨੇ। ਅਸੀਂ ਸਾਢੇ ਬਾਰਾਂ ਵਜੇ ਦੇ ਲੱਗੇ ਹੋਏ ਹਾਂ ਫੋਨ ਕਰਨ, ਦੋ ਵਜੇ ਤੱਕ ਕੀਤੇ, ਤਿੰਨ ਫੋਨ ਕੀਤੇ। ਚੌਥੇ ਫੋਨ ਵਿੱਚ ਕਿਹਾ, ਉਹਨਾਂ ਨੂੰ ਕਿਹਾ, ਕਹਿੰਦੇ ਭੇਜੀ ਹੋਈ ਹੈ ਜੀ, ਮੇਰੀ ਆਪ ਗੱਲ ਹੋਈ। ਫਿਰ ਫਿਰ ਉਸ ਤੋਂ ਬਾਅਦ ਫਿਰ ਫੋਨ ਕੀਤਾ ਸੀਗਾ ਵੀ ਚਲ ਛੁੱਟੀ ਦੇ ਹੁੰਦੇ ਹੁੰਦੇ ਪੁਲਿਸ ਆ ਜਾਵੇ ਤੇ ਬੱਚੇ ਨੂੰ ਮਾਂ ਬਾਪ ਨੂੰ ਸਪੁਰਦ ਕਰ ਦੇਣ, ਤਾਂ ਕਿ ਕੋਈ ਬਾਹਰ ਜ਼ਿਆਦਾ ਹੋਰ ਸੱਟ ਫੇਟ ਨਾ ਲੱਗੇ।
ਹੂੰ।
ਤੇ ਉਸ ਤੋਂ ਬਾਅਦ ਉਹਨਾਂ ਉਹ ਕਹਿੰਦੇ ਸਾਡੇ ਕੋਲ ਤਾਂ ਮੁਲਾਜ਼ਮ ਹੀ ਚਾਰ ਨੇ ਜੀ। ਫਿਰ ਸਾਡੇ ਕੋਲ ਸਟਾਫ ਨੇ ਕਿਹਾ ਵੀ ਚਲੋ ਤੁਹਾਨੂੰ ਫਿਰ ਸਿਕਿਉਰਿਟੀ ਦੀ ਲੋੜ ਹੈ। ਨਹੀਂ ਆਏ ਸਰ, ਇਹ ਤਿੰਨ ਵਜੇ ਦੇ ਬਾਅਦ ਆਏ ਨੇ, ਤਿੰਨ ਵਜੇ ਦੇ।
ਉਦੋਂ ਸਟਾਫ ਜਾ ਚੁੱਕਾ ਸੀ?
ਨਹੀਂ ਸਰ, ਇੱਥੇ ਸੀ ਅਸੀਂ। ਅਸੀਂ ਉਹਨਾਂ ਦੇ ਪੇਰੈਂਟਸ ਨੂੰ ਕਨਵਿੰਸ ਕਰ ਰਹੇ ਸੀਗੇ ਅਹ ਵੀ ਜਿਵੇਂ ਜਿਵੇਂ ਜੋ ਜੋ ਅਸੀਂ ਗੱਲਾਂ ਮਤਲਬ ਜੋ ਦੇਖੀਆਂ, ਉਹਨਾਂ ਦੇ ਮਲਮ ਪੱਟੀ ਕੀਤੀ, ਸਾਰਾ ਉਹ ਅਸੀਂ ਦੱਸ ਰਹੇ ਸੀ।
ਜੀ।
ਬੱਚੇ ਉਹਨਾਂ ਦੇ ਦੇਖੋ ਮਾਂ ਬਾਪ ਦੇ ਨੰਬਰ ਹੀ ਨਹੀਂ ਦੇ ਰਹੇ ਸੀਗੇ, ਕਹਿੰਦੇ ਯਾਰ ਦੋਸਤਾਂ ਦੇ ਦੇ ਰਹੇ ਸੀ।
ਠੀਕ ਹੈ।
ਅਸੀਂ ਕਿਹਾ ਤਿੰਨ ਅਜੇ ਬੱਚੇ ਆਏ ਵੀ ਨਹੀਂ। ਅਸੀਂ ਕਿ ਨਹੀਂ ਕਾਕੇ, ਤੁਹਾਡੇ ਤਿੰਨਾਂ ਦੇ ਨਾਲ ਅਸੀਂ ਨਹੀਂ ਭੇਜਣੇ ਬੱਚੇ, ਨਾਲੇ ਪੇਰੈਂਟਸ ਨੂੰ ਕਹੋ ਤਿੰਨ ਚਾਰ ਜਣੇ ਨਾਲ ਲੈ ਕੇ ਆਉਣ ਬਾ- ਵੀ ਅਸੀਂ ਉਹਨਾਂ ਨੂੰ ਮਤਲਬ ਸਹੀ ਬੱਚੇ, ਮਤਲਬ ਸਹੀ ਹੱਥ 'ਚ ਬੱਚੇ ਦੇਣਾ ਚਾਹੁੰਦੇ ਹਾਂ, ਵੀ ਐਵੇਂ ਨਹੀਂ ਕਿਤੇ ਇੱਥੇ ਜਾਣ ਫਿਰ ਕਿਤੇ ਕੋਈ ਲੜਾਈ ਹੋਵੇ।
ਇੱਕ ਮੈਡਮ, ਉਹ ਕਹਿੰਦੇ ਆ ਵੀ ਜਿਹੜਾ ਸਕੂਲ ਦਾ ਚੇਅਰਮੈਨ ਹੈ, ਉਹ ਆਪ ਖੁਦ ਇੱਥੇ ਆ ਕੇ ਸਕੂਲ ਦੇ ਵਿੱਚ ਉਹ ਬੱਚਿਆਂ ਨੂੰ ਕੁੱਟਦਾ ਰਿਹਾ।
ਚੇਅਰਮੈਨ ਨਹੀਂ ਹੈਗੇ ਕੋਈ ਵੀ, ਚੇਅਰਮੈਨ ਨਹੀਂ ਸੀ।
ਠੀਕ ਹੈ। ਜਾਂ ਪੇਰੈਂਟਸ ਉਹਨਾਂ ਦੇ ਬੱਚਿਆਂ ਦੇ ਨੇ ਆਣ ਕੇ ਸਕੂਲ 'ਚ ਕੁੱਟਿਆ?
ਨਹੀਂ, ਪੇਰੈਂਟਸ ਵੀ ਉਸ ਬੱਚੇ ਦਾ ਨਾਮ ਤਾਂ ਸਾਨੂੰ ਡੇਢ ਸਾਲ ਹੋ ਗਏ ਕੱਟੇ ਹੋਏ।
ਠੀਕ ਹੈ। ਨਹੀਂ, ਕਿਸੇ ਹੋਰ ਨੇ ਆਣ ਕੇ ਬੱਚਿਆਂ ਦੇ ਨਾਲ, ਜਿਵੇਂ ਬੱਚ- ਸਕੂਲ ਦੇ ਬੱਚੇ ਤਾਂ ਲੜੇ ਲੜੇ ਆਪਸ 'ਚ ਤੁਸੀਂ ਦੱਸ ਰਹੇ ਹੋ, ਕਿਸੇ ਹੋਰ ਦੇ ਪੇਰੈਂਟਸ ਨੇ ਆਣ ਕੇ ਸਕੂਲ 'ਚ ਕੁੱਟਿਆ ਬੱਚੇ ਨੂੰ?
ਸਰ, ਉਹ ਜਿਹੜਾ ਜਿਹਦੇ ਬੱਚੇ ਦਾ ਨਾਮ ਕੱਟਿਆ ਹੋਇਆ ਨਾ ਡੇਢ ਸਾਲ ਪਹਿਲੇ, ਉਹ ਹੀ ਆਇਆ ਸੀ, ਉਹੀ ਬੱਚਾ ਆਇਆ ਸੀ।
ਹਾਂਜੀ।
ਪੇਰੈਂਟਸ ਤਾਂ ਕਿਸੇ ਦੇ ਨਹੀਂ ਆਏ ਸੀ।
ਹਾਂਜੀ ਸਰ। ਸਰ, ਇਹ ਧਰਨਾ ਕਿਉਂ ਲੱਗਾ ਤੇ ਕੀ?
ਇਹ ਸੀਨੀਅਰ ਸੈਕੰਡਰੀ ਸਕੂਲ ਠਿਮਨੇ ਵਾਲਾ ਪੈਂਦਾ ਹੈ ਥਾਣੇ ਅਰਕ ਦੇ ਵਿੱਚ।
ਠੀਕ ਹੈ।
ਉੱਥੇ ਇੱਕ ਸੋਲਾਂ ਤਰੀਕ ਨੂੰ ਝਗੜਾ ਹੋਇਆ ਸੀਗਾ, ਸਕੂਲ ਦੇ ਬੱਚੇ ਆਪਸ ਵਿੱਚ ਲੜ ਪਏ ਸੀਗੇ। ਝਗੜਾ ਤਿੰਨ ਚਾਰ ਥਾਵੇਂ ਹੋਇਆ, ਜਿੱਥੇ ਐਫ ਆਈ ਆਰ ਨੰਬਰ ਅੱਸੀ ਦਰਜ ਹੋ ਗਈ ਸੀਗੀ। ਤੇ ਉਹਦੇ ਸੰਬੰਧ ਪ੍ਰਿੰਸੀਪਲ ਦਾ ਜਿਹੜਾ ਰੋਲ ਸੀਗਾ, ਉਹ ਥੋੜ੍ਹਾ ਜਿਹਾ ਜਿਹੜੀ ਪਬਲਿਕ ਕਹਿ ਰਹੀ ਹੈ ਇਤਰਾਜ਼ਯੋਗ ਸੀਗਾ, ਜਿਹਦੇ ਕਰਕੇ ਇਹ ਧਰਨਾ ਲੱਗਿਆ। ਧਰਨੇ 'ਚ ਮੈਮੋਰੰਡਮ ਦਿੱਤਾ ਹੈ। ਡਿਪਟੀ ਡੀਓ ਸਾਹਿਬ ਜਿਹੜੇ ਹੈਗੇ ਨੇ, ਉਹ ਆਏ ਸੀਗੇ ਤੇ ਉਹਨਾਂ ਨੂੰ ਮੈਮੋਰੰਡਮ ਦਿੱਤਾ ਤੇ ਹਫ਼ਤੇ ਦੇ ਅੰਦਰ ਕਾਰਵਾਈ ਕਰਨ ਲਈ ਵਿਸ਼ਵਾਸ ਦਿੱਤਾ ਹੈ ਪ੍ਰਸ਼ਾਸਨ ਨੇ।
ਸਰ, ਉਹਨਾਂ ਦੀ ਕੀ ਮੰਗ ਸੀਗੀ ਜਿਹੜੀ ਅੱਜ ਮੇਨ ਰਹੀ ਹੈ?
ਉਹ- ਉਹਨਾਂ ਦੀ ਮੰਗ ਅ, ਲਿਖ ਕੇ ਦਿੱਤੀ ਹੈ ਉਹਨਾਂ ਨੇ ਸਾਨੂੰ ਤੇ ਅੱਠ ਅੱਠ ਮੰਗਾਂ ਨੇ ਵੀ ਪ੍ਰਿੰਸੀਪਲ ਜਿਹੜੇ ਮੈਡਮ ਨੇ ਬਿਹੇਵੀਅਰ ਠੀਕ ਨਹੀਂ, ਗਲਤ ਉਹ ਕਰਦੇ ਨੇ, ਬੱਚੇ ਇੱਥੇ ਲੜਦੇ ਨੇ ਤੇ ਉਹਨਾਂ ਦੀ ਸੂਚਨਾ ਨਹੀਂ ਦਿੰਦੇ ਕਿਸੇ ਨੂੰ, ਇੱਦਾਂ ਦੀ ਕੋਈ ਮੰਗਾਂ ਸੀ ਉਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਸਰ। ਜਿਹੜਾ ਪ- ਤੁਸੀਂ ਮਾਮਲਾ ਦੱਸ ਰਹੇ ਹੋ ਦਰਜ ਹੋਇਆ, ਉਹਦੇ 'ਚ ਕੋਈ ਅਰੈਸਟ ਵਗੈਰਾ ਵੀ ਹੋਈ ਹੈ ਅਜੇ ਤੱਕ?
ਨਹੀਂ, ਹਜੇ ਅਰੈਸਟ ਨਹੀਂ ਹੋਈ, ਉਹ ਭਗੌੜੇ ਨੇ, ਜਲਦੀ ਕਾਬੂ ਕਰ ਲਵਾਂਗੇ।
ਠੀਕ ਹੈ।